ਅਨਹਦ ਲਈ ਕਾਰ ਸੀਟ ਲਿਆਂਦੀ ਆ, ਆਪਾਂ ਕਰਦੇ ਹਾਂ ਫਿੱਟ। ਹੁਣ ਲੰਬੇ ਸਫ਼ਰਾਂ 'ਚ ਆਪਾਂ ਨੂੰ ਸੌਖ ਰਹੂਗੀ ਇਹਦੇ ਨਾਲ। ਇਹਨੂੰ ਆਪਾਂ ਪਿੱਛੇ ਨੂੰ ਮੂੰਹ ਕਰਕੇ ਵੀ ਲਾ ਸਕਦੇ ਹਾਂ ਤੇ ਅੱਗੇ ਵੱਲ ਨੂੰ ਵੀ, ਤੇ ਆਪਾਂ ਇਹਨੂੰ ਸੈਂਟਰ ਦੇ ਵਿੱਚ ਲਾਉਣਾ ਤੇ ਅੱਗੇ ਨੂੰ ਮੂੰਹ ਕਰਕੇ ਲਾਉਣਾ। ਉਹਦੇ ਨਾਲ ਕੀ ਹੈ ਵੀ ਜਵਾਕ ਅੱਗੇ ਨੂੰ ਵੇਖਦਾ ਰਹਿੰਦਾ ਤੇ ਅਨਹਦ ਆਪਾਂ ਦੋਨਾਂ ਨੂੰ ਵੇਖਦੀ ਰਹੂਗੀ, ਤੇ ਇਹਦੇ ਨਾਲ ਫਿਰ ਨਿਆਣਾ ਅੱਕਦਾ ਨਹੀਂ ਜਦੋਂ ਉਹਨੂੰ ਵਿਜ਼ੂਅਲ ਜਿਹਾ ਵੇਖਦਾ ਰਹਿੰਦਾ। ਸੀਟ ਬੈਲਟ ਦੇ ਨਾਲ ਹੀ ਇਹਨੇ ਅਟੈਚ ਹੋ ਜਾਣਾ ਤੇ ਇਹਦੇ ਨਾਲ ਹੀ ਲੌਕ ਹੋ ਜਾਣਾ, ਐਨ ਪੂਰੀ ਜਕੜੀ ਜਾਣੀ ਹੈ। ਲਾਤੀ ਮੈਂ ਸੀਟ ਤੇ ਐਨ ਬੜੀ ਵਧੀਆ ਫਿਟਿੰਗ ਆਈ ਹੈ, ਪੂਰਾ ਹਿੱਲਦੀ ਨਹੀਂ ਆ, ਤੇ ਬੈਲਟ ਨੇ ਇਹਨੂੰ ਆਪਣੇ ਆਪ 'ਚ ਇਹਨੂੰ ਕੱਸ ਲਿਆ। ਹੁਣ ਦੋ ਬੰਦੇ ਆਲੇ ਦੁਆਲੇ ਬਹਿ ਵੀ ਸਕਦੇ, ਇੱਕ ਉੱਧਰ ਇੱਕ ਉੱਧਰ।
ਸਤਿ ਸ਼੍ਰੀ ਅਕਾਲ ਜੀ, ਵੇਖ ਰਹੇ ਹੋ Walk with turna, ਮੈਂ ਹਾਂ ਮਨਪ੍ਰੀਤ ਕੌਰ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰੀਕ ਸਿੰਘ Turna.
ਤੇ ਪਿੱਛੇ ਬੈਠੀ ਹੈ ਅਨਹਦ ਕੌਰ।
ਅਨਹਦ ਕੌਰ ਨੂੰ ਵੀ ਅਸੀਂ ਸੀਟ ਲਾ ਕੇ ਬਿਠਾ ਤਾ ਹੈ।
ਉਹ ਆਲਾ ਦੁਆਲਾ ਦੇਖ ਰਹੀ ਖੁਸ਼ੀ 'ਚ, ਬਾਹਾਂ ਵੱਜ ਰਹੀਆਂ। ਹਾਂਜੀ ਅਨਹਦ, ਕਿੱਦਾਂ?
ਤੇ ਜਾਣਕਾਰੀ ਦਿਓ ਜੀ, ਕਿੱਥੇ ਚੱਲੇ ਆਪਾਂ?
ਅਸੀਂ ਚੱਲੇ ਆਂ Dusehra ਵੇਖਣ।
ਹਾਂ
ਪੰਜਾਬ 'ਚ ਮਸ਼ਹੂਰ ਆ Dusehra ਹੁਸ਼ਿਆਰਪੁਰ ਦਾ।
ਜੀ, ਅੱਜ ਇੱਕ ਅਕਤੂਬਰ ਆ ਤੇ ਕੱਲ੍ਹ ਨੂੰ Dusehra ਦੋ ਨੂੰ, ਤੇ ਹੁਸ਼ਿਆਰਪੁਰ 'ਚ ਵੱਡਾ Dusehra ਲੱਗਦਾ ਭੰਗੀ ਚੋਚ।
ਹੂੰ <laughs> ਜਿਹੜਾ ਪੰਗੀ 'ਚ ਪਾਣੀ ਨਾਲ ਭਰਿਆ ਪਿਆ ਸੀ ਬਰਸਾਤਾਂ 'ਚ, ਤੇ ਉੱਥੇ ਹੀ ਹੁਣ Dusehra ਲੱਗਣਾ, ਕਿਉਂਕਿ ਉੱਥੇ ਹੀ Dusehra ਗਰਾਊਂਡ ਆ।
ਆਹ ਆਹ ਤੇ
ਤੇ ਚੱਲ ਕੇ ਵੇਖਦੇ। ਵੈਸੇ ਮੈਂ ਬਹੁਤ ਵਾਰ ਵੇਖਿਆ ਪਹਿਲਾਂ, ਇਹਨਾਂ ਨੇ ਪਹਿਲੀ ਵਾਰ ਵੇਖਣਾ ਹੁਸ਼ਿਆਰਪੁਰ ਦਾ, ਕਿਉਂਕਿ ਮੇਰੇ ਉੱਥੇ ਮਾਸੀ ਜੀ ਆ।
ਹੂੰ ਪੂਰੇ ਇੰਡੀਆ 'ਚ ਮੈਨੂੰ ਲੱਗਦਾ ਕੁੱਲੂ ਦਾ ਮਸ਼ਹੂਰ ਆ।
ਹਾਂ, ਤੇ ਆਪਣੇ ਪੰਜਾਬ 'ਚ ਉਸ ਤੋਂ ਬਾਅਦ ਕਹਿੰਦੇ ਆ ਕਿ ਹੁਸ਼ਿਆਰਪੁਰ ਦਾ ਮਸ਼ਹੂਰ ਆ।
ਹੂੰ ਜੀ,
ਤੇ ਚਲੋ ਚੱਲ ਕੇ ਵੇਖਦੇ ਆ।
ਮੈਂ ਪਹਿਲੀ ਵਾਰ ਵੇਖਣਾ।
<laughs> ਮੈਂ ਕਈ ਵਾਰ ਵੇਖਣ ਜਾਂਦੀ ਹੁੰਦੀ ਸੀ,
ਬਾਕੀ ਹੁਸ਼ਿਆਰਪੁਰ ਵਾਲਾ ਹੀ ਆਪਾਂ ਟੂਰ ਛੱਡ ਕੇ ਆਏ ਸੀ ਪਿਛਲੇ ਦਿਨਾਂ 'ਚ, ਫਿਰ ਹੜ੍ਹ ਵਗੈਰਾ ਆ ਗਏ ਸੀਗੇ, ਤੇ ਹੁਣ ਕੋਸ਼ਿਸ਼ ਕਰਾਂਗੇ ਵੀ ਆਪਾਂ Dusehra ਵੇਖਣ ਤੋਂ ਬਾਅਦ 'ਚ ਤੇ ਵੀ ਉਹ ਜਿਹੜੀਆਂ ਥਾਵਾਂ ਨੇ, ਮੌਸਮ ਸਹੀ ਰਵੇ, ਬਾਬਾ ਸੁੱਖ ਰੱਖੇ, ਫਿਰ ਆਪਾਂ ਉਹ ਵਾਲੀਆਂ ਥਾਵਾਂ ਜਿਹੜੀਆਂ ਛੱਡ ਕੇ ਆਏ ਪਿਛਲੇ ਦਿਨ ਹੀ ਰਹਿ ਗਈਆਂ, ਉਹ ਐਤਕੀ ਵੇਖਾਂਗੇ।
ਛੱਡ ਕੇ ਆਏ ਸੀ। ਹਾਂਜੀ, ਉਹੀ ਮੈਂ ਵੀ। ਹੂੰ ਹਾਂਜੀ,
ਬਾਕੀ
ਬਹੁਤ ਸਾਰੀਆਂ ਥਾਵਾਂ ਆ ਹੁਸ਼ਿਆਰਪੁਰ ਦੇ ਵਿੱਚ ਵੀ ਵੇਖਣ ਵਾਲੀਆਂ, ਜਿਹੜੀਆਂ ਅਸੀਂ ਵੇਖ ਨਹੀਂ ਸਕੇ ਸੀਗੇ।
ਜੀ, ਬਾਕੀ ਜਿਹੜੇ ਸੱਜਣਾਂ ਨੂੰ ਮਿਲ ਨਹੀਂ ਸਕੇ ਪਿਛਲੀ ਵਾਰ, ਉਹਨਾਂ ਨੂੰ ਐਤਕੀ ਮਿਲਾਂਗੇ।
ਹੂੰ ਜੀ ਹਾਂਜੀ
ਤੇ ਤੁਸੀਂ ਮੈਸੇਜ ਕਮੈਂਟ ਛੱਡ ਦਿਓ ਭਾਈ, ਤੁਹਾਨੂੰ ਮਿਲਾਂਗੇ। ਪਿਛਲੀ ਵਾਰ ਲਈ ਮਾਫੀ ਵੀ ਸਾਨੂੰ ਅਚਾਨਕ ਆਉਣਾ ਪਿਆ ਸੀਗਾ। ਤੇ ਜਿਹੜੇ ਸੱਜਣ ਵੀਡੀਓ ਵੇਖ ਰਹੇ ਆ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਵੈਸੇ ਵੀ ਪਸੰਦ ਕਰਿਆ ਕਰੋ ਵੀਡੀਓ ਨੂੰ।
ਹਾਂਜੀ,
ਮਤਲਬ ਜੇ ਕੋਈ ਵੀ ਸੁਝਾਅ ਤੁਸੀਂ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਟਿੱਪਣੀ ਵੀ ਕਰਕੇ ਦੇ ਸਕਦੇ ਹੋ।
ਉਹ ਦੇ ਸਕਦੇ ਹੋ,
ਬਾਕੀ ਜਿਹੜੇ ਹਾਲੇ ਤੱਕ ਸਾਡੇ ਨਾਲ ਨਹੀਂ ਜੁੜੇ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਵੀ ਕਰ ਲਿਓ।
ਜ਼ਰੂਰ ਕਰ ਲੈਣ।
ਹੁਸ਼ਿਆਰਪੁਰ ਸਾਡੇ ਪਿੰਡ ਤੋਂ ਤਕਰੀਬਨ ਪਚਾਨਵੇਂ ਕੁ ਕਿਲੋਮੀਟਰ ਦਾ ਪਿੰਡ ਹੈ। ਮਤਲਬ ਮਜ਼ੇ ਨਾਲ ਦੋ ਘੰਟੇ ਆਪਾਂ ਨੂੰ ਲੱਗ ਜਾਣੇ ਪਹੁੰਚਣ ਨੂੰ। ਤੇ ਇੱਧਰੋਂ ਮੇਰੇ ਵਾਲਾ ਪਿੰਡ ਹੈਗਾ Turna, ਤਹਿਸੀਲ ਸ਼ਾਹਕੋਟ ਤੇ ਜ਼ਿਲ੍ਹਾ ਜਲੰਧਰ।
ਤਹਿਸੀਲ ਵੀ ਦੱਸ ਦੇਣੀ।
ਹੋਰ ਪੂਰਾ ਪਤਾ ਦੱਸ ਦਈਏ ਕਿਉਂਕਿ ਕਈ ਸੱਜਣ ਪੁੱਛਦੇ ਰਹਿੰਦੇ ਆ ਨਾ।
ਹਾਂਜੀ, ਕਿਉਂਕਿ ਕਿਉਂਕਿ ਜਿਹੜੇ ਨਵੇਂ ਜੁੜਦੇ ਆ ਨਾ, ਫਿਰ ਉਹਨਾਂ ਨੂੰ ਨਹੀਂ ਪਤਾ ਹੁੰਦਾ, ਇਸ ਕਰਕੇ। ਤੇ ਤੁਸੀਂ ਆਪਣਾ ਪਿੰਡ ਦੱਸਤਾ, ਮੇਰਾ ਪੇਕਿਆਂ ਦਾ ਪਿੰਡ ਹੈਗਾ ਲਿੱਦੜ ਕਲਾਂ, ਸਾਡਾ ਜ਼ਿਲ੍ਹਾ ਹੈਗਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ।
ਹੂੰ ਨਵਾਂ ਸ਼ਹਿਰ, ਪਰ ਬੈਲਟ ਦੁਆਬਾ।
ਹਾਂਜੀ, ਹਾਂ, ਦੁਆਬੇ ਵਾਲੇ ਅਸੀਂ।
ਹਾਂ
ਤੇ ਆਹ ਆਪਾਂ ਜਾ ਰਹੇ ਨੈਸ਼ਨਲ ਹਾਈਵੇ ਸੱਤ ਸੌ ਤਿੰਨ, ਜਿਹੜਾ ਜਲੰਧਰ ਮੋਗਾ ਤੇ ਅੱਗੇ ਜਾ ਕੇ ਹਰਿਆਣਾ ਰਾਜਸਥਾਨ ਕਨੈਕਟ ਹੋ ਜਾਂਦਾ ਆ।
ਹੂੰ ਪਰ ਹੁਣ ਆਪਣਾ ਮੂੰਹ ਇੱਧਰ ਨੂੰ ਨਕੋਦਰ ਜਲੰਧਰ ਵਾਲੇ ਪਾਸੇ ਨੂੰ ਆ।
ਆ ਨਕੋਦਰ ਅੱਗੇ, ਉਹ ਅੱਗੇ ਨੂੰ ਜਾਈਏ ਤਾਂ ਮੋਗਾ, ਬਰਨਾਲਾ ਹਨਾ, ਸਾਰਾ ਇੱਧਰ ਆ ਜਾਂਦਾ ਨਾ।
ਹਾਂ ਬਿਲਕੁਲ। ਤੇ ਸਾਨੂੰ ਜਿਹੜੇ ਇੱਧਰ ਟੁਰਨਿਆਂ ਨੂੰ ਲਾਗੇ ਸ਼ਹਿਰ ਪੈਂਦੇ ਆ, ਇਹ ਪਰੇ ਨੂੰ ਲੋਹੀਆਂ ਪੈਂਦਾ ਪੰਜ ਕਿਲੋਮੀਟਰ ਤੇ ਇੱਧਰਲੇ ਪਾਸੇ ਨੂੰ ਗਿਆਰਾਂ ਕਿਲੋਮੀਟਰ ਤੇ ਮਲਸੀਆਂ ਵਾ, ਤੇ ਅਸੀਂ ਮਲਸੀਆਂ ਤੋਂ ਹੀ ਹੁਣ ਇਸ ਰੋਡ ਤੇ ਚੜ੍ਹੇ ਆ।
ਮਲਸੀਆਂ, ਹਾਂਜੀ। ਅੱਗੇ ਬਸ ਨਕੋਦਰ ਆਉਣ ਵਾਲਾ ਆ ਤੇ ਨਾਲ ਹੀ ਜਲੰਧਰ ਆ ਜਾਣਾ ਆ।
ਹਾਂਜੀ।
ਇਹ ਰਾਹ ਤਾਂ ਸਾਨੂੰ ਲੱਗਦਾ ਨਹੀਂ ਹੁਣ ਜ਼ਿਆਦਾ, ਕਿਉਂਕਿ ਅਸੀਂ ਆਉਂਦੇ ਜਾਂਦੇ ਰਹਿੰਦੇ ਜਲੰਧਰ ਨੂੰ ਤਾਂ।
ਆ ਪਿੱਛੇ ਜੇ ਤਾਂ ਆਪਾਂ ਨੂੰ ਦਿੱਲੀ ਵੀ ਲਾਗੇ ਲੱਗਣ ਲੱਗ ਪਈ ਸੀ।
ਕੋਈ ਨਾ, ਹੁਣ ਫੇਰ ਦਿੱਲੀ ਦੇ ਗੇੜੇ ਲਾਉਨੇ ਆ ਥੋੜੇ ਜਿਹੇ,
ਹਾਂ, ਅਨਹਦ ਦਾ ਪਾਸਪੋਰਟ ਅਪਲਾਈ ਹੋਇਆ ਪਿਆ ਵਾ।
ਉਹ ਵੀ ਆਉਣ ਵਾਲਾ ਹੀ ਆ, ਇੱਕ ਦੋ ਦਿਨ ਚ ਆ ਜਾਣਾ ਆ।
ਹਾਂ
ਤੇ ਬਸ ਰੱਬ ਖੈਰ ਰੱਖੇ, ਸੁੱਖ ਰੱਖੇ ਤੇ ਜਲਦੀ ਆਪਾਂ ਇੰਟਰਨੈਸ਼ਨਲ ਟੂਰ ਕਰੀਏ।
ਜੀ। ਇਹ ਨਕੋਦਰ ਬਾਈਪਾਸ ਆ ਜਿਹੜਾ ਹੁਣ ਆਪਾਂ ਲੰਘ ਰਹੇ ਆ। ਇਹ ਸੜਕ ਬਣਨ ਤੋਂ ਪਹਿਲਾਂ ਸ਼ਹਿਰ ਦੇ ਵਿੱਚੋਂ ਦੀ ਜਾਣਾ ਪੈਂਦਾ ਸੀ, ਕਿਉਂਕਿ ਸਾਰੇ ਸ਼ਹਿਰ ਹੁਣ ਤੰਗ ਹੋ ਗਏ ਆ। ਤੇ ਇਹਦੋਂ ਵਧੀਆ ਇਹ ਸੜਕਾਂ ਨੇ ਫਾਇਦਾ ਤਾਂ ਕੀਤਾ।
ਇਹ ਬੰਬ ਵਾਲੀਆਂ ਸੜਕਾਂ ਆ।
ਬੰਬ ਵਾਲੀਆਂ ਸੜਕਾਂ, ਸੁਖਬੀਰ ਸਿੰਘ ਬਾਦਲ ਹੋਣਾ ਵਾਲੀਆਂ। ਆਪਾਂ ਆਹ ਵਿਖਾਉਣਾ, ਇੱਥੇ ਰੁਕਣਾ ਸੀਗਾ।
ਆਹ ਦੇਖੋ ਮੈਕਡੀ,
ਮੈਕਡੀ ਦਾ ਡਰਾਈਵ ਥਰੂ ਲੈ ਲਈਏ, ਇਹ ਸੌਖ ਹੋ ਗਈ।
ਇਹ ਨਵਾਂ ਹੀ ਖੁੱਲਿਆ।
ਹਾਂ,
ਹਾਂਜੀ ਹਾਂਜੀ, ਇਹ ਨਵਾਂ ਹੀ ਖੁੱਲਿਆ ਆ,
ਇਹ ਆਪਾਂ ਇੱਥੋਂ ਲੰਘਦੇ ਆ ਵੇਖਿਆ, ਬਾਹਲਾ ਟਾਈਮ ਨਹੀਂ ਹੋਇਆ, ਹੁਣੇ ਖੁੱਲਿਆ ਤੇ ਪਹਿਲੀ ਵਾਰੀ ਆਪਾਂ ਇੱਥੇ ਰੁਕਣ ਲੱਗੇ ਆ। ਡਰਾਈਵ ਥਰੂ ਉਹ ਪਰਲੇ ਪਾਸੇ ਦੀ ਰਾਹ ਲੱਗਦਾ ਮੈਨੂੰ,
ਡਰਾਈਵ ਥਰੂ ਹੀ। ਹੂੰ, ਉਧਰ ਹੀ ਹੈ। ਚਲੋ ਫਿਰ ਕਰੋ ਆਰਡਰ।
ਇਹ ਤਾਂ ਆਊਟ ਆ।
ਉਲਟ ਤਾਂ ਨਹੀਂ ਆ ਗਏ?
ਹਾਂ, ਮੈਂ ਐਂਟਰੀ ਇਹਨਾਂ ਨੇ ਇੱਧਰ ਲਾਈ ਆ, ਉਹ ਡਰਾਈਵ ਥਰੂ ਦੀ ਐਂਟਰੀ। ਇੱਧਰੋਂ ਸਾਨੂੰ ਨਾ ਪਿੱਛੇ ਨੂੰ ਹੀ ਮੁੜਨਾ ਪਿਆ। ਇਹ ਕਹਿੰਦੇ ਵੀ ਐਂਟਰੀ ਇਹਨਾਂ ਥੋੜਾ ਜਿਹਾ ਵੱਖਰਾ ਕੰਮ ਕੀਤਾ, ਮੈਨੂੰ ਲੱਗਦਾ ਬਿਲਡਿੰਗ ਉਸ ਤਰਜ਼ ਤੇ ਨਹੀਂ ਬਣਾਈ ਹੋਣੀ।
ਅੱਛਾ, ਮੈਂ ਉੱਧਰ ਕਰਨ ਲੱਗੀ ਸੀ, ਇੱਧਰ ਹੋ ਜਾਣਾ।
ਤੇ ਆਦੇ ਇੱਧਰ ਨੂੰ ਆਪਾਂ ਨੂੰ ਮੁੜਨਾ ਪੈਣਾ ਉੱਪਰਲੇ ਪਾਸੇ ਦੀ।
ਹਾਂ, ਉਹ ਲਿਖਿਆ ਡਰਾਈਵ ਥਰੂ ਐਂਟਰੀ, ਉਧਰੋਂ ਐਗਜ਼ਿਟ ਆ ਜਿੱਧਰੋਂ ਆਪਾਂ ਐਂਟਰ ਹੋਣ ਲੱਗੇ ਸੀਗੇ,
ਮੈਨੂੰ ਸੀ ਵੀ ਐਂਟਰੀ ਇੱਥੋਂ ਦੀ ਆ, ਨਾਲ ਦੀ ਇੱਧਰ ਦੀ ਹੋਊਗੀ, ਪਰ ਐਂਟਰੀ ਉਹ ਪਿੱਛੇ ਦੀ ਨਾਲ ਜਾ।
ਕਿਉਂਕਿ ਗੱਡੀਆਂ ਤਾਂ ਇੱਧਰੋਂ ਆਉਣੀਆਂ, ਪਿੱਛੋਂ ਤੇ ਉਹਨਾਂ ਨੇ ਐਂਟਰੀ ਉਲਟੀ ਰੱਖੀ ਹੈ।
ਹਾਂ, ਇਹ ਕੰਮ ਥੋੜਾ ਜਿਹਾ ਅੱਲੋਕਾਰ ਆ, ਨਹੀਂ ਤੇ ਬਿਲਡਿੰਗ ਦੇ ਨਾ ਖੱਬੇ ਹੱਥ ਦੀ ਪਰੇ ਦੀ ਹੁੰਦੀ ਆ ਐਂਟਰੀ।
ਜੇਕਰ ਉਧਰੋਂ, ਹਾਂ, ਜੇਕਰ ਉਧਰੋਂ ਆਉਣਾ ਹੁੰਦਾ ਫੇਰ ਸਹੀ ਸੀ ਨਾ, ਹੁਣ ਇਹਨਾਂ ਨੇ ਇੱਧਰ ਰੱਖਤੀ ਹੈ।
ਹੂੰ ਆ ਆ ਗਈ ਐਂਟਰੀ ਇੱਥੋਂ ਦੀ। ਆਰਡਰ ਆਪਾਂ ਕਰ ਲਿਆ ਪਿਕਅਪ, ਤੇ ਹੁਣ ਆ ਜਾਓ ਮੇਨ ਸੜਕ ਵੱਲ ਨੂੰ।
ਇੱਧਰ ਕੀ ਆ?
ਇਹ ਹਲੇ ਚੱਲੀ ਜਾਂਦਾ ਕੰਮ, ਨਵਾਂ ਨਵਾਂ ਹੀ ਖੁੱਲਿਆ ਨਾ, ਤਾਂ ਕਰਕੇ।
ਹੂੰ, ਹਲੇ ਹੋਰ ਬਹੁਤ ਕੁਝ ਬਣ ਵੀ ਰਿਹਾ। ਕੇ ਐਫ ਸੀ ਵੀ ਆ ਇੱਥੇ, ਦਾਣਾ ਪਾਣੀ ਕੋਈ, ਉਹ ਦਾਣਾ ਪਾਣੀ ਦਾ ਬੋਰਡ ਲੱਗਾ, ਹਲੇ ਪਤਾ ਨਹੀਂ ਚੱਲਿਆ ਕਿ ਨਹੀਂ, ਢਾਬਾ ਕੋਈ
ਹੂੰ ਡਰਾਈਵ ਥਰੂ ਐਂਟਰੀ। ਇਹ ਭਾਈ ਤੁਸੀਂ ਅੱਗੇ ਤੋਂ ਧਿਆਨ ਰੱਖਿਓ ਜਿਨ੍ਹਾਂ ਨੇ ਆਉਣਾ, ਐਂਟਰੀ ਇੱਧਰਲੇ ਹੱਥ ਆ ਇਹਦੀ,
ਬਾਹਰ ਬਾਹਰ।
ਪਰਲੇ ਪਾਸਿਓਂ ਭੁਲੇਖਾ ਖਾ ਜਾਣਾ ਆਪਾਂ, ਕਿਉਂਕਿ ਨਹੀਂ ਤਾਂ ਆਮ ਤੌਰ ਤੇ ਖੱਬੇ ਹੱਥ ਦੀ ਉੱਪਰ ਦੀ ਐਂਟਰੀ ਹੋ ਕੇ ਨਾਲ ਦੀ ਇੱਧਰੋਂ ਦੀ ਆ ਕੇ ਪਿਕ ਕਰਦੇ ਹੁੰਨੇ ਆਪਾਂ, ਪਰ ਇੱਥੇ ਥੋੜਾ ਜਿਹਾ ਕੰਮ ਉਦਾਂ ਦਾ ਹੈ।
ਜਲੰਧਰ 'ਚ ਤੁਹਾਡਾ ਸਵਾਗਤ ਹੈ। ਇਹ
ਆਹ ਜਲੰਧਰ ਦੀ ਪਛਾਣ।
ਟੀਵੀ ਟਾਵਰ ਇਹ ਮਨਪ੍ਰੀਤ ਦਾ ਕਰਕੇ ਆਪਾਂ ਨੂੰ ਇੱਧਰਲੇ ਪਾਸੇ ਦੀ ਆਉਣਾ ਪਿਆ, ਉੱਦਾਂ ਥੋੜਾ ਜਿਹਾ ਬਾਹਰੋਂ ਬਾਹਰ ਲੰਘ ਜਾਣਾ ਸੀ।
ਕੋਈ ਗੱਲ
ਇਹ ਮਨਪ੍ਰੀਤ ਲਈ ਕਿਉਂ ਆਪਾਂ ਨੂੰ ਇੱਧਰ ਆਉਣਾ ਪਿਆ, ਉਹ ਫਿਰ ਗਾਂਹ ਜਾ ਕੇ ਦੱਸਦੇ ਆ। ਆਹ ਵਾਲੇ ਥਾਂ ਆਉਣਾ ਸੀ ਮਨਪ੍ਰੀਤ ਨਾਲ ਮੈਕਸ, ਕੁਝ ਦਿਨ ਪਹਿਲਾਂ ਆਏ ਸੀਗੇ, ਇਹ ਸਮਾਨ ਲੈ ਕੇ ਗਏ ਸੀ, ਸ਼ਾਇਦ ਉਹਦਾ ਵੱਡੇ ਛੋਟੇ ਦਾ ਸਾਈਜ਼ ਦਾ ਕੋਈ ਸੀਨ ਆ। ਚਲੋ ਜਾਓ।
ਜਾ ਕੇ ਆਈ ਮੈਂ,
ਮੈਡਮ ਹੁਣੀ ਆ ਗਏ ਉਦਾਂ ਹੀ। ਹਾਂਜੀ, ਕੀ ਬਣਿਆ?
ਹੈ ਨਹੀਂ ਸੀ ਸਾਈਜ਼।
ਸਾਈਜ਼ ਹੈ ਨਹੀਂ? ਚਲੋ ਕੋਈ ਨਾ, ਇਹ ਵੱਡਾ।
ਉਹ ਕਹਿ ਰਹੇ ਕਿ ਮੰਡੇ ਨੂੰ ਵੇਖ ਲਿਓ। ਵੈਸੇ ਮੈਂ ਇੱਕ ਟਰਾਈ ਕਰ ਉਹ ਕਰ ਆਈ ਸੀਗੀ, ਮੈਂ ਕਿਹਾ ਚੱਲ ਇਹ ਵੇਖ ਲੈਂਦੀ, ਪਰ ਉਹ ਥੋੜਾ ਜਿਹਾ ਟਾਈਟ ਸੀਗਾ।
ਹੂੰ, ਅੱਛਾ,
ਹੂੰ ਉਹ ਕਹਿ ਰਹੇ ਕਿ ਮੰਡੇ ਇੱਕ ਵਾਰ ਚੈੱਕ ਕਰ ਲਿਓ ਕਿ ਮੰਡੇ। ਹਾਂਜੀ ਹਾਂਜੀ
ਉੱਠ ਗਈ, ਸੁੱਤੀ ਆਈ ਮੈਨੂੰ ਇਹ। ਅਨਹਦ
ਅਨਹਦ
ਓਏ ਗੁੱਗੇ, ਕਿੱਥੇ ਚੱਲੇ ਆ?
ਨਾਲੇ ਆਹ ਮੇਰੇ ਮਾਂਚੂ ਨੂੰ ਫੋਨ ਲਾ ਰਹੀ ਸੀਗੀ, ਅਨਹਦ ਦਾ ਉਹ ਆਇਆ ਪਿਆ ਨਾ, ਆ ਗਿਆ ਆ ਗਿਆ ਫੋਨ ਆ ਗਿਆ।
ਹਾਂ
ਡਿਟਰਜੈਂਟ। ਹੈਲੋ, ਸਾਰੀ ਪਾਰਕਿੰਗ ਇੱਧਰ ਹੈਗੀ।
ਠੀਕ ਆ ਜੀ, ਮਿਹਰਬਾਨੀ।
ਇੱਧਰ ਦਿਖਾਵਾਂ ਆਪਣਾ ਦਫ਼ਤਰ। ਪਹਿਲਾਂ ਇੱਧਰੋਂ ਦੀ ਐਂਟਰੀ ਸੀਗੀ, ਦੈਨਿਕ ਸਵੇਰਾ, ਸਵੇਰਾ ਭਵਨ, ਇਹ ਮੇਰਾ ਪੁਰਾਣਾ ਦਫ਼ਤਰ ਹੈ। ਤੇ ਇਹ ਵਾਲੇ ਦਫ਼ਤਰ ਤੇ ਅਸੀਂ ਸਮਾਨ ਆਰਡਰ ਕੀਤਾ ਸੀਗਾ ਅਨਹਦ ਦਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਫਸਟ ਕਰਾਈ ਤੋਂ ਬੇਬੀ ਹੱਗ ਦੀਆਂ ਆਰਡਰ ਕਰਦੇ ਹੁੰਦੇ ਆ। ਆਪਾਂ ਹੁਣ ਲੰਘ ਰਹੇ ਹਾਂ ਮਿਸ਼ਨ ਚੌਂਕ ਤੋਂ, ਗੁਰੂ ਨਾਨਕ ਮਿਸ਼ਨ ਹਸਪਤਾਲ ਤੇ ਨਾਲ ਹੀ ਗੁਰਦੁਆਰਾ ਸਾਹਿਬ ਆ। ਤੇ ਜਦੋਂ ਅਸੀਂ ਜਲੰਧਰ ਰਹਿੰਦੇ ਹੁੰਦੇ ਸੀ ਤਾਂ ਇਸੇ ਗੁਰਦੁਆਰਾ ਸਾਹਿਬ ਆਉਂਦੇ ਸੀ। ਤੇ ਅੱਗੇ ਦੇਖੋ ਇੱਧਰ ਟ੍ਰੈਫਿਕ ਕਿੰਨਾ ਲੱਗਾ, ਕਿਉਂਕਿ ਇੱਕ ਪਾਸੇ ਦੀ ਜਦੋਂ ਗ੍ਰੀਨ ਹੁੰਦੀ ਆ ਤੇ ਦੂਜੇ ਪਾਸੇ ਵਾਲੇ ਪਹਿਲਾਂ ਲੰਘੇ ਨਹੀਂ ਹੁੰਦੇ, ਤੇ ਨਾਲ ਇਧਰੋਂ ਵੀ ਰੈੱਡ ਕਰਾ ਬੈਠਦੇ ਆ।
ਵੈਸੇ ਜਲੰਧਰ ਦੇ ਵਿੱਚ ਨਾ ਹੁਣ ਸਾਰਾ ਹਾਈਟੈਕ ਸਿਸਟਮ ਕਰਤਾ ਇਹਨਾਂ ਟ੍ਰੈਫਿਕ ਦਾ, ਤੇ ਚਲਾਨ ਹੋਣੇ ਸ਼ੁਰੂ ਹੋ ਗਏ ਆ ਉਨੱਤੀ ਸਤੰਬਰ ਤੋਂ, ਮਤਲਬ ਦੋ ਤਿੰਨ ਦਿਨ ਹੋ ਗਏ ਸਿਸਟਮ ਲਾਂਚ ਕੀਤਿਆਂ ਨੂੰ ਇਹਨਾਂ ਨੂੰ।
ਹਾਂਜੀ ਹਾਂਜੀ ਹੁਣ ਜੀ ਸਤੰਬਰ ਤੋਂ। ਹੂੰ ਹਾਂਜੀ।
ਤੇ ਉਹ ਕੁਛ ਜਿਹੜੇ ਮੇਨ ਚੌਂਕ ਆ ਨਾ ਜਲੰਧਰ ਦੇ ਚੁਣਿੰਦਾ, ਉਹਨਾਂ ਦੇ ਵਿੱਚ ਚਾਲੂ ਹੋ ਗਿਆ। ਮਿਸ਼ਨ ਚੌਂਕ ਹੈਗਾ ਉਹਨਾਂ ਦੇ ਵਿੱਚ ਇੱਕ।
ਤੇ ਸਵੇਰਾ ਭਵਨ ਆਪਾਂ ਆਰਡਰ ਕੀਤਾ ਹੋਇਆ ਸੀ ਜਿਹੜਾ ਫਸਟ ਕਰਾਈ ਤੋਂ ਅਨਹਦ ਦਾ ਸਮਾਨ ਸੀਗਾ, ਉਹ ਲੈਣਾ ਸੀਗਾ। ਇੱਥੇ ਇਸ ਲਈ ਕੀਤਾ ਸੀ ਕਿਉਂਕਿ ਹੜ੍ਹਾਂ ਕਰਕੇ ਨਾ ਪਿੰਡ ਡਿਲੀਵਰੀ ਲੇਟ ਹੋ ਰਹੀ ਸੀਗੀ, ਤਾਂ ਕਰਕੇ ਅਸੀਂ ਜਲੰਧਰ ਦਾ ਦੇਤਾ ਸੀ। ਸਵੇਰਾ ਇੱਥੇ ਦੈਨਿਕ ਸਵੇਰਾ ਮੈਂ ਜੌਬ ਕਰਦੀ ਹੁੰਦੀ ਸੀਗੀ, ਤੇ ਰਿਮਾਂਸ਼ੂ ਮੇਰੇ ਉਸਤਾਦ ਵੀ ਕਹਿ ਸਕਦੇ ਹਾਂ, ਕੁਲੀਗ ਆ, ਵਧੀਆ ਜਾਣਕਾਰ ਨੇ, ਵਧੀਆ ਦੋਸਤ ਨੇ, ਤੇ ਉਹਨਾਂ ਨੂੰ ਉਹਨਾਂ ਦੇ ਨਾਂ ਤੇ ਆਪਾਂ ਆਰਡਰ ਇੱਥੇ ਕਰਵਾ ਲਿਆ ਸੀਗਾ ਕਿ ਇੱਥੋਂ ਸਮਾਨ ਲੈ ਲਾਂਗੇ, ਇੱਥੇ ਜਲਦੀ ਆ ਜਾਊਗਾ। ਪਰ ਇੱਥੇ ਵੀ ਲੇਟ ਪਹੁੰਚਿਆ, ਪਰ ਇਹਨਾਂ ਦਾ ਸਮਾਨ ਬਹੁਤ ਵਧੀਆ ਹੁੰਦਾ। ਫਸਟ ਕਰਾਈ ਤੋਂ ਅਸੀਂ ਆਰਡਰ ਕਰਦੇ ਹੁੰਦੇ ਆ ਤੇ ਬੇਬੀ ਹੱਗ ਦਾ ਸਮਾਨ ਜ਼ਿਆਦਾ ਲੈਂਦੇ ਆ। ਇਹ ਸਾਰਾ ਕੁਝ ਮੈਂ ਤਾਂ ਦੱਸ ਰਹੀ ਸੀ ਕਿਉਂਕਿ ਅਸੀਂ ਜਿਹੜੀ ਅਨਹਦ ਦੀ ਸੀਟ ਲਗਵਾਈ ਆ, ਉਹ ਬੇਬੀ ਹੱਗ ਦੀ ਲਗਵਾਈ ਆ। ਸਾਨੂੰ ਵਧੀਆ ਰੇਟ ਤੇ ਮਿਲ ਗਈ, ਉਣੰਜਾ ਸੌ ਕੁਛ ਦੀ, ਪੰਜ ਹਜ਼ਾਰ ਦੇ ਲਾਗੇ ਮਿਲੀ ਆ, ਵੈਸੇ ਆਫ ਸੀਗਾ ਕਰਕੇ। ਤੇ ਉਦਾਂ ਇਹ ਸੱਤ ਹਜ਼ਾਰ ਦੀ ਸੀ, ਪਝੱਤਰ ਸੌ ਦੀ ਨਾ, ਹਾਂ ਇੰਨੇ ਕੁ ਸੌ ਦੀ ਸੀਗੀ।
ਜੀ, ਪਝੱਤਰ।
ਤੇ ਆਨਲਾਈਨ ਵੀ
ਮਤਲਬ ਹੋਰ ਵੀ ਬਹੁਤ ਸਾਰੇ ਬ੍ਰਾਂਡ ਆ, ਤੁਸੀਂ ਜਿਹੜੀ ਮਰਜ਼ੀ ਲਵਾ ਸਕਦੇ ਹੋ ਜੇ ਤੁਸੀਂ ਆਪਦੇ ਜਵਾਕ ਲਈ ਲਵਾਉਣੀ ਆ।
ਹਾਂਜੀ ਹੂੰ
ਅਸੀਂ ਤੇ ਜਿੱਥੋਂ ਮੰਗਵਾਈ ਆ ਉਹ ਦੱਸ ਰਹੇ ਆ। ਵੈਸੇ ਇੱਕ ਇਹ ਨਾ ਫਸਟ ਕਰਾਈ ਦੀ ਇਹ ਉਹ ਆ ਐਡਵਰਟੀਜ਼ਮੈਂਟ, ਨਾ ਇਹ ਬੇਬੀ ਹੱਗ ਦੀ ਆ।
ਹੂੰ ਨਾ ਬੇਬੀ ਹੱਗ ਦੀ ਆ। ਸਾਨੂੰ ਬੇਬੀ ਹੱਗ ਦੇ ਵੈਸੇ ਪ੍ਰੋਡਕਟ ਵਧੀਆ ਲੱਗਦੇ, ਇਸ ਕਰਕੇ ਅਸੀਂ ਇਹ ਯੂਜ਼ ਕਰਦੇ ਹਾਂ ਜ਼ਿਆਦਾ। ਵੈਸੇ ਬਾਕੀ ਬਹੁਤ ਸਾਰੀਆਂ ਮਾਵਾਂ ਮਦਰਸ ਚੀਜ਼ਾਂ ਵਰਤਦੀਆਂ ਹੋਣਗੀਆਂ, ਉਹ ਸਾਨੂੰ ਦੱਸ ਸਕਦੀਆਂ ਕਿ ਅਸੀਂ ਕਿਹੜੀ ਚੀਜ਼ ਵਰਤ ਸਕਦੇ ਹਾਂ।
ਆ ਅਸੀਂ ਹਾਂ
ਕੱਪੜੇ ਬਾਕੀ ਇਹਨਾਂ ਦੇ ਕੈਨੇਡਾ ਤੋਂ ਜ਼ਿਆਦਾ ਆ ਗਏ ਸੀ ਦੋ ਵਾਰ, ਨਾਨਕਿਆਂ ਨੇ ਭੇਜ ਦਿੱਤੇ ਸੀ, ਤੇ ਹੁਣ ਵੀ ਮੰਮੀ ਆ ਰਹੇ ਆ, ਤਿਆਰੀ ਆ, ਤੇ ਉਧਰੋਂ ਹੋਰ ਆ ਜਾਣੇ ਆ, ਰਿਸ਼ਤੇਦਾਰੀ 'ਚ ਬਹੁਤ ਮਿਲ ਗਏ ਸੀਗੇ।
ਆ ਜਿਹੜੀ ਵ ਹੂੰ
ਤੇ ਬੇਬੀ ਹੱਗ ਦੇ ਵੈਸੇ ਅਸੀਂ ਜ਼ਿਆਦਾ ਲੈਂਦੇ ਆ।
ਮਤਲਬ ਤੁਹਾਡੇ ਤੇ ਕਹਿਣ ਦਾ ਮਤਲਬ ਇਹ ਆ ਵੀ ਲੀੜਾ ਕੱਪੜਾ ਅਸੀਂ ਘੱਟ ਖਰੀਦਿਆ ਇਹਨਾਂ ਦੇ ਲਈ ਵੀ ਆ ਹੋ ਗਿਆ ਬਾਹਰੋਂ ਬਹੁਤ ਹੋ ਗਏ।
ਹਾਂਜੀ, ਬਹੁਤ ਜ਼ਿਆਦਾ ਮਿਲ ਗਏ। ਹਾਂਜੀ
ਤੇ ਦੂਸਰਾ ਸਮਾਨ ਅਸੀਂ ਜਿਹੜਾ ਉੱਦਾਂ ਬੱਚਿਆਂ ਲਈ ਐਸੈਂਸ਼ੀਅਲ ਚੀਜ਼ਾਂ ਹੁੰਦੀਆਂ, ਉਹ ਅਸੀਂ ਬੇਬੀ ਹੱਗ ਬ੍ਰਾਂਡ ਯੂਜ਼ ਕਰਦੇ ਹਾਂ ਤੇ ਮੰਗਾ ਉਹ ਫਸਟ ਕਰਾਈ ਐਪ ਤੋਂ ਲਈਦਾ
ਹੂੰ ਉਹ ਅਸੀਂ ਹਾਂ ਬੇਬੀ ਹੱਗ ਦੀਆਂ ਯੂਜ਼ ਕਰਦੇ ਆ। ਹੂੰ ਹਾਂਜੀ, ਉੱਥੋਂ ਮੰਗਵਾ ਲਈਦਾ, ਸਟੋਰਸ ਤੋਂ ਜਾ ਕੇ ਵੀ ਲੈ ਆਈਦਾ ਆ, ਤੇ ਇਦਾਂ ਫਿਰ ਚੱਲੀ ਜਾਂਦਾ ਆ।
ਜੀ। ਹੂੰ
ਬਾਕੀ ਮੰਮੀ ਆ ਰਹੇ ਆ, ਥੋੜੇ ਦਿਨ ਰਹਿ ਗਏ ਆ, ਤੇ ਸਮਾਨ ਆਣਾ ਅੱਧਾ ਤੇ ਸਾਡਾ ਵੀ ਹੋਰ ਆ ਜਾਣਾ। ਚਲੋ ਖੁਸ਼ੀ ਆ, ਮੰਮੀ ਨੇ ਆਉਣਾ ਆ ਡੇਢ ਸਾਲ ਬਾਅਦ, ਤਾਂ ਕਰਕੇ ਉਹ ਖੁਸ਼ੀ ਆ ਆਪਾਂ ਨੂੰ।
ਖੁਸ਼ੀ ਆ ਪੂਰੀ। ਹਾਂ
ਬਾਕੀ ਹੁਣ ਆਪਾਂ ਜਲੰਧਰ ਸ਼ਹਿਰ ਲੰਘ ਰਹੇ ਹਾਂ, ਬਸ ਪੀਏਪੀ ਪਹੁੰਚਣ ਵਾਲੀ ਆ। ਕਿਹੜਾ ਗਾਣਾ ਗਾਉਂਦੇ ਸੀ ਪਹਿਲਾਂ ਫਿਰ? ਮੈਨੂੰ ਪੁੱਛਦਾ ਸ਼ਹਿਰ ਜਲੰਧਰ, ਉਹ ਹੁਣ
ਹਾਂ ਉਹ ਹੁਣ ਮਿਲਦੀ ਹੈ ਕਿ ਨਹੀਂ। ਮੈਨੂੰ ਬਹੁਤ ਸੋਹਣਾ ਲੱਗਦਾ ਗਾਣਾ, ਸੁਖਪਾਲ ਔਜਲੇ ਦਾ ਲਿਖਿਆ, ਕਮਲ ਹੀਰ ਦਾ ਗਾਇਆ।
ਹੂੰ
ਪਤਾ ਨਹੀਂ ਉਹ ਕਾਹਤੋਂ ਵੀ ਬੋਲ ਬਈ ਬਹੁਤ ਕਮਾਲ ਆ। ਬਾਕੀ ਜਿਹੜਾ ਕਮਲ ਹੀਰ ਬਾਈ ਨੇ ਪਰਫਾਰਮ ਕੀਤਾ ਨਾ ਸਟੇਜ ਤੇ ਨੱਚਦੇ ਆ, ਉਹ ਲਾਈਵ ਸੀਗਾ, ਉਹ ਬਹੁਤ ਵਧੀਆ। ਬਾਕੀ ਸੁਖਪਾਲ ਔਜਲੇ ਦੀ ਲਿਖਤ ਦੇ ਕਹਿਣੇ ਕੀ ਆ।
ਜਲੰਧਰ ਵੈਸੇ ਸਾਡਾ ਖਾਸ ਰਿਸ਼ਤਾ ਜਲੰਧਰ ਨਾਲ, ਕਿਉਂਕਿ ਆਪਾਂ ਬਹੁਤ, ਮੈਂ ਤਾਂ ਇੱਥੇ ਪੜ੍ਹੀ ਆ ਦੋਸਤ, ਤੁਸੀਂ ਵੀ ਪੜ੍ਹੇ ਆ।
ਮੈਂ ਵੀ ਪੜ੍ਹਿਆ ਹੀ ਆ।
ਹਾਂਜੀ ਹਾਂਜੀ, ਮੇਰਾ ਕਾਲਜ ਦੁਆਬਾ ਕਾਲਜ, ਤੇ ਲੰਘ ਕੇ ਆਏ ਹਾਂ ਪਿੱਛੇ ਹੱਲੇ, ਤੇ ਉਸ ਤੋਂ ਬਾਅਦ ਫਿਰ ਜੌਬ ਇੰਨੇ ਸਾਲ ਕੀਤੀ ਆ, ਇਸ ਕਰਕੇ ਜਲੰਧਰ ਨਾਲ ਸਾਡਾ ਖਾਸ ਨਾਤਾ ਆ।
ਹੂੰ ਮੇਰਾ ਲਾਇਲਪੁਰ ਖਾਲਸਾ ਕਾਲਜ। ਹੂੰ ਹੂੰ
ਤੇ ਆ ਹੁਣ ਆ ਗਿਆ ਪੀਏਪੀ ਚੌਂਕ, ਇਹਦੀ ਨੁਹਾਰ ਹੀ ਬਦਲ ਗਈ ਹੈ। ਜਦੋਂ ਮੈਂ ਆਉਂਦੀ ਹੁੰਦੀ ਸੀ ਤਾਂ ਕਿਵੇਂ ਸੀਗਾ, ਕਿਉਂਕਿ ਪਿੰਡੋਂ ਆਉਂਦੀ ਹੁੰਦੀ ਸੀ ਬੱਸ ਤੇ, ਤੇ ਇੱਥੇ ਬੱਸਾਂ ਰੁਕਦੀਆਂ ਸੀ। ਹੁਣ ਤਾਂ ਸਾਰਾ ਕਿਉਂਕਿ ਨਵਾਂ ਪੁਲ ਬਣ ਗਿਆ ਆ, ਇਸ ਲਈ ਸਾਰਾ ਕੁਝ ਹੀ ਬਦਲ ਗਿਆ।
ਹੂੰ ਬਸ ਇਹਦੇ 'ਚ ਥੋੜਾ ਆ ਲੱਗਦਾ ਔਖਾ ਵੀ ਅੰਮ੍ਰਿਤਸਰ ਜਾਣ ਨੂੰ ਪਹਿਲਾਂ ਇੱਥੋਂ ਇਦਾਂ ਚੜ੍ਹ ਜੀਦਾ ਸੀ, ਹੁਣ ਹੁਣ ਉਹ ਰਾਮਾ ਮੰਡੀ ਤੋਂ ਯੂ ਟਰਨ ਮਾਰ ਕੇ ਆਉਣਾ ਪੈਂਦਾ।
ਹੂੰ ਹਾਂਜੀ, ਸਿੱਧੇ ਹੁਣ ਉਹ ਰਾਮਾ ਮੰਡੀ ਤੋਂ। ਹਾਂਜੀ ਅਨਹਦ, ਹਾਂਜੀ ਕੀ ਹੋਇਆ ਸੀ?
ਬੋਰਡ ਆ ਗਿਆ ਹੁਸ਼ਿਆਰਪੁਰ ਦਾ, ਪੰਜਾਬੀ, ਹਿੰਦੀ ਤੇ ਫਿਰ ਅੰਗਰੇਜ਼ੀ 'ਚ। ਹੁਸ਼ਿਆਰਪੁਰ ਖੱਬੇ ਹੱਥ, ਤੇ ਇਹ
ਇੱਧਰ ਆ ਵੇਲਾਂ ਦੀਆਂ ਸੋਹਣੀਆਂ ਨਾ
ਰਾਮਾ ਮੰਡੀ। ਹਾਂ, ਕਈ ਕਈ ਥਾਵਾਂ ਤੇ ਤਾਂ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਆ।
ਬੂਟੇ ਜਿਹੇ। ਹਾਂਜੀ, ਹਵੇਲੀ, ਹਵੇਲੀ ਦੇ ਕੋਲ ਵੀ ਕਹਿਣ ਲੱਗੀ ਸੀ ਨਾ, ਬਹੁਤ ਸੋਹਣਾ ਆ ਜਿਹੜਾ ਪੁਲ ਦੇ ਥੱਲੇ ਲੰਘੋ ਨਾ।
ਮੇਨਟੇਨ ਰੱਖਣਾ ਜ਼ਰੂਰੀ ਹੁੰਦਾ ਬਸ। ਹੂੰ ਜੀ ਜੀ ਜੀ।
ਇਹ ਹੁਣ ਆਪਾਂ ਰਾਮਾ ਮੰਡੀ ਤੋਂ ਮੁੜ ਜਾਣਾ ਹੁਸ਼ਿਆਰਪੁਰ ਵੱਲ ਨੂੰ।
ਖੱਬੇ ਹੱਥ ਬਸ ਹੁਸ਼ਿਆਰਪੁਰ ਚਾਲੀ ਕੁ ਕਿਲੋਮੀਟਰ ਇੱਥੋਂ, ਅੱਧੇ ਨਾਲੋਂ ਜ਼ਿਆਦਾ ਮਤਲਬ ਆਪਾਂ ਆ ਗਏ ਆ, ਥੋੜਾ ਰਹਿ ਗਿਆ।
ਟ੍ਰੈਫਿਕ ਐਸ ਕੁ ਵੇਲੇ ਹੋ ਜਾਂਦਾ ਵਾਹਵਾ, ਕਿਉਂਕਿ ਸ਼ਾਮਾਂ ਪੈ ਚੱਲੀਆਂ, ਪੈ ਹੀ ਗਈਆਂ ਤਕਰੀਬਨ।
ਹਾਂਜੀ, ਪੈ ਗਈਆਂ।
ਚਲੋ ਜੀ ਚਲੋ।
ਕੰਮਾਂ ਕਾਰਾਂ ਤੋਂ ਲੋਕ ਘਰਾਂ ਨੂੰ ਜਾਂਦੇ ਨਾ ਫਿਰ, ਤਾਂ ਕਰਕੇ।
ਹੂੰ ਹੁਣ ਆਪਾਂ ਆਦਮਪੁਰ ਚੋਂ ਲੰਘ ਰਹੇ ਹਾਂ ਤੇ ਪਤਾ ਨਹੀਂ ਆਦਮਪੁਰ ਦੇ ਭਾਗ ਕਦੋਂ ਖੁੱਲਣੇ ਆ। ਫਲਾਈਓਵਰ ਬੜੇ ਚਿਰ ਦਾ ਅੜਿਆ ਪਿਆ ਇਦਾਂ ਹੀ
ਹਾਲੇ ਤਾਂ ਕੋਈ ਤਿਆਰੀ ਵੀ ਨਹੀਂ ਲੱਗਦੀ ਬਣਨ ਦੀ, ਸਰੀਏ ਹੀ ਆ ਬਸ ਆ ਤੇ ਪਿੱਲਰ ਖੜੇ ਆ ਜਿਹੜੇ ਸਪੋਰਟ।
ਆ, ਕਈ ਸਾਲ ਹੋ ਗਏ। ਉਹ ਇਹ ਪਤਾ ਨਹੀਂ ਜਾਂ ਹੋ ਸਕਦਾ ਵੀ ਕੋਈ ਕਈ ਵਾਰ ਰੌਲਾ ਜਿਹਾ ਹੁੰਦਾ ਕੋਈ, ਤਾਂ ਸਟੇ ਵਗੈਰਾ ਲੱਗ ਜਾਂਦੀ ਹੁੰਦੀ, ਜਾਂ ਕਈ ਵਾਰ ਫੰਡ ਦਾ ਸੀਨ ਹੁੰਦਾ।
ਹਾਂਜੀ
ਹੁਣ ਇਹ 'ਚ ਅਸਲ ਪਤਾ ਨਹੀਂ ਆਪਾਂ ਨੂੰ ਕੀ ਕਾਰਨ ਆ, ਪਰ ਪਹਿਲਾਂ ਨਾ ਇਹ ਸਾਰਾ ਕੋਈ ਕਾਗਜ਼ੀ ਪੱਤਰ ਹੀ ਨਿਬੇੜ ਲੈਣਾ ਚਾਹੀਦਾ ਹੁੰਦਾ, ਜਾਂ ਫੰਡ ਫੁੰਡ ਅਰੇਂਜ ਪੂਰੇ ਹੋ ਕੇ ਫੇਰ ਹੀ ਸ਼ੁਰੂ ਕਰੇ, ਨਹੀਂ ਤੇ ਵਿਚਾਰੀ ਆਮ ਪਬਲਿਕ ਬਾਅਦ ਚ ਬਹੁਤ ਖੱਜਲ ਹੁੰਦੀ ਆ।
ਹਾਂਜੀ, ਫੇਰ ਹੀ। ਹਾਂਜੀ, ਇੱਥੇ ਟ੍ਰੈਫਿਕ ਬਹੁਤ ਲੱਗਦਾ ਇੱਕ ਤੇ ਆ ਗੱਬੇ, ਕਿਉਂਕਿ ਆ ਵਿੱਚ ਲੱਗੇ ਹੋਏ ਆ ਤੇ ਹਨਾ ਨਾ ਕੋਈ।
ਹੂੰ ਮੈਂ ਸੜਕ ਦਾ ਅੱਧੋ ਅੱਧੀ ਦਾ ਫਰਕ ਪੈ ਗਿਆ ਨਾ ਵਿੱਚੋਂ, ਇਸ ਕਰਕੇ
ਹਾਂਜੀ ਹਾਂਜੀ। ਤੇ ਹੁਣ ਜਿੱਦਾਂ ਹੁਣ ਬਹਿਰਾਮ ਵਾਲਾ ਸੀਗਾ, ਕਿਉਂਕਿ ਉੱਥੇ ਐਕਸੀਡੈਂਟ ਹੋਇਆ ਸੀਗਾ, ਇਸ ਕਰਕੇ ਪਹਿਲਾਂ ਬਣਾਇਆ ਨਹੀਂ ਸੀਗਾ। ਹਾਂਜੀ ਹਾਂਜੀ, ਉਹਨਾਂ ਨੇ ਜਲਦੀ ਉਹ ਮਤਲਬ ਕੰਪਲੀਟ ਹੋਣ ਵਾਲਾ ਹੀ ਆ।
ਆਓ ਛੇਤੀ ਬਣਾਤਾ। ਹੂੰ
ਇੱਕ ਬੱਸਾਂ ਵਾਲਿਆਂ ਨੇ ਪਿੱਛੇ ਦੀ ਰੌਲੀ ਪਾਈ ਹੁੰਦੀ ਹੈ ਕਿ ਇਹਨਾਂ ਨੂੰ ਮੂਹਰੇ ਕੱਢ ਦੋ।
ਭਾਈ ਲਾਈਨ ਮੂਹਰੇ ਪੂਰੀ ਲੱਗੀ ਪਈ, ਕਿੱਦਾਂ ਤੁਹਾਨੂੰ ਬੱਸ ਨੂੰ ਥਾਂ ਦੇ ਦਈਏ।
ਹਾਂਜੀ, ਬੰਗਾ ਸ਼ਹਿਰ ਵਾਲਾ ਜਿਹੜਾ ਬੰਗਿਆਂ ਵਾਲਾ ਆ, ਉਹ ਕਿੰਨਾ ਵੱਡਾ ਦੇਖੋ ਨਾ, ਪਹਿਲਾਂ ਹੀ ਨਿਕਲ ਗਿਆ ਸੀਗਾ।
ਹੂੰ ਆਹੋ
ਤੇ ਵਧੀਆ ਸਾਰੇ ਬੰਗਿਆਂ ਸ਼ਹਿਰ ਨੂੰ ਕਵਰ ਕਰਕੇ ਪੁਲ ਬਾਹਰੋਂ ਸ਼ੁਰੂ ਹੁੰਦਾ ਇੱਧਰਲੇ ਪਾਸੇ ਮਤਲਬ ਕਿ, ਤੇ ਜਦੋਂ ਉਧਰੋਂ ਸ਼ਹਿਰ ਖਤਮ ਹੁੰਦਾ ਉੱਥੇ ਖਤਮ ਹੋ ਜਾਂਦਾ ਆ।
ਆ ਬਹੁਤ ਤਕੜਾ ਉਹ।
ਹਾਂਜੀ ਅਨਹਦ।
ਕਠਾਰ ਪਹੁੰਚ ਗਏ ਆਪਾਂ, ਸਵਾ ਛੇ ਹੋਏ ਆ ਤੇ ਦਿਨਾਂ ਦਾ ਇੰਨਾ ਫਰਕ ਪੈ ਗਿਆ ਵੀ ਸਵਾ ਛੇ ਹੀ ਲਾਈਟਾਂ ਲੂਟਾਂ ਜਗਣ ਲੱਗ ਪਈਆਂ, ਹਨੇਰਾ ਹੋਣ ਲੱਗ ਪਿਆ। ਹੁਸ਼ਿਆਰਪੁਰ ਬਚਿਆ ਆ ਪੰਦਰਾਂ ਕਿਲੋਮੀਟਰ, ਸ਼ਾਮ ਚੁਰਾਸੀ ਚਾਰ ਕਿਲੋਮੀਟਰ। ਇਹ ਦੋ ਥਾਵਾਂ ਦੇ ਇੱਥੇ ਲਿਖੇ ਪਿਆ ਡਿਸਟੈਂਸ ਆ। ਖੱਬੇ ਹੱਥ ਇੱਥੋਂ ਸ਼ਾਮ ਚੁਰਾਸੀ ਨੂੰ ਰਾਹ ਚੱਲ ਜਾਂਦਾ। ਬਸ ਆਪਾਂ ਨੂੰ ਪੰਦਰਾਂ ਵੀਹ ਮਿੰਟ ਹੀ ਲੱਗਣੇ ਹੁਣ ਹੁਸ਼ਿਆਰਪੁਰ ਪਹੁੰਚਣ ਦੇ। ਤੇ ਇੱਥੋਂ ਦਾ ਕਠਾਰ ਦਾ ਮੇਲਾ ਬਹੁਤ ਮਸ਼ਹੂਰ ਆ, ਬਹੁਤ ਤਕੜਾ ਅਖਾੜਾ ਲੱਗਦਾ ਇੱਥੇ ਗਾਇਕਾਂ ਦਾ। ਹੁਸ਼ਿਆਰਪੁਰ ਆਪਾਂ ਸ਼ਹਿਰ ਦੇ ਅੰਦਰ ਨਹੀਂ ਜਾਣਾ, ਇੱਥੋਂ ਆਪਾਂ ਮੁੜਾਂਗੇ ਕਿਉਂਕਿ ਅੰਦਰ ਰਸ਼ ਹੋਊਗਾ। ਆਪਾਂ ਬਾਈਪਾਸ ਮੁੜ ਜਾਣਾ, ਚੰਡੀਗੜ੍ਹ ਬਾਈਪਾਸ ਕਹਿੰਦੇ ਇਹਨੂੰ। ਤੇ ਆਹ ਲੋ ਵੀ ਆਪਾਂ ਇੱਥੋਂ ਲੱਗਿਆ ਮੁੜਨ। ਆ ਜਾ ਆ ਜਾ ਭਾਈ ਛੋਟੇ ਹਾਥੀ ਵਾਲਿਆ, ਲੰਘ ਜਾ ਤੂੰ, ਕੋਈ ਨਾ
ਉਹਦੇ ਪਿੱਛੇ ਹੋਰ ਵੀ ਕਈ ਲੰਘ ਜਾਣੇ ਆ।
ਕੋਈ ਗੱਲ ਨਹੀਂ।
ਚਲੋ, ਆਈ ਲਵ Hoshiarpur.
ਕਿੱਥੇ ਲਿਖਿਆ?
ਉਹ ਇੱਧਰ ਲਿਖਿਆ ਸਾਰੇ ਪਾਸੇ, ਸਾਰੇ ਸ਼ਹਿਰਾਂ 'ਚ ਲਿਖਿਆ ਹੁੰਦਾ ਹੈ।
ਠੀਕ ਹੈ।
ਤੇ ਇੱਥੋਂ ਫਿਰ ਆਪਾਂ ਫਤਿਹਗੜ੍ਹ ਮਹੱਲੇ ਵੜ ਜਾਣਾ ਜਾ ਕੇ, ਜਿਹੜਾ ਕਿ ਮਾਸੀ ਹੁਣਾਂ ਦਾ ਪਿੰਡ ਸੀ ਪਹਿਲਾਂ ਬਣੀ ਉਹ, ਹੁਣ ਫਤਿਹਗੜ੍ਹ ਮਹੱਲਾ ਹੋ ਗਿਆ।
ਹਾਂਜੀ, ਪਿੰਡ ਹੀ ਸੀਗਾ। ਹਾਂਜੀ ਹਾਂਜੀ, ਸ਼ਹਿਰਾਂ ਦੇ ਨਾਲ ਨਾਲ ਜਿਹੜੇ ਪਿੰਡ ਹੁੰਦੇ ਆ ਨਾ, ਫਿਰ ਸ਼ਹਿਰਾਂ 'ਚ ਰਲ ਜਾਂਦੇ ਆ।
ਸਹੀ ਹੈ।
ਦੂਜੀ
ਦੋਜੀਆਂ ਦੇ ਵੀ ਹੁਣ ਭੁੰਡੇ ਜੇ ਬੰਦ ਹੋ ਗਏ ਮੋਟਰਸਾਈਕਲ, ਹੁਣ ਸਾਰੇ ਦੋਜੀ ਫੋਰ ਵੀਲਰਾਂ ਤੇ ਆ ਗਏ, ਛੋਟੇ ਹਾਥੀਆਂ ਤੇ।
ਹਾਂਜੀ ਹਾਂਜੀ, ਅਨਹਦ ਹਾਂਜੀ,
ਅਨਹਦ ਨੂੰ ਮੂਹਰੇ ਲਿਆਂਦਾ ਸੀਟ ਤੇ, ਕਿਉਂਕਿ ਪਿੱਛੇ ਹਨੇਰਾ ਹੋ ਗਿਆ ਸੀ ਨਾ ਫਿਰ, ਤਾਂ ਕਰਕੇ ਇਹਨੂੰ ਹੱਥਾਂ 'ਚ ਲਿਆਂਦਾ ਇੱਥੇ ਆ ਕੇ।
ਹਾਂ ਕਰਕੇ। ਹਾਂਜੀ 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 ਹਾਂਜੀ, ਪਹੁੰਚਣ ਲੱਗੇ ਆਪਾਂ ਹੁਣ
ਮਾਸੀ ਕੇ ਘਰੋਂ ਹੁਣ ਅਸੀਂ ਚੱਲੇ ਆ, ਕਹਿੰਦੇ ਰਾਤ ਨੂੰ ਮੇਲਾ ਵੇਖਣਾ
Dusehra,
Dusehra, ਰਾਤ ਦੀਆਂ ਕਹਿੰਦੇ ਰੌਣਕਾਂ ਵੇਖਣ ਵਾਲੀਆਂ ਹੁੰਦੀਆਂ। ਆਓ ਅਨਹਦ ਉਧਰ ਮਾਸੀ ਹੋਣਾ ਕੋਲ ਮੂਹਰੇ।
ਕਿਉਂਕਿ ਰਾਮਲੀਲਾ ਚੱਲਦੀ ਹੁੰਦੀ ਨਾ, ਤਾਂ ਪਹਿਲੀ ਮਤਲਬ ਉਹ ਨੌ ਨਰਾਤੇ, ਨਰਾਤੇ ਵਾਲੇ ਦਿਨਾਂ 'ਚ ਦਸਵਾਂ Dusehra, ਸਾਰੇ ਦਿਨਾਂ 'ਚ ਉੱਥੇ ਰੌਣਕਾਂ ਹੀ ਹੁੰਦੀਆਂ।
ਹਾਂ, ਤੇ ਦਸਵਾਂ Dusehra. ਹਾਂ,
ਹਿੱਲ ਗਈ ਉਹ।
ਫੋਟੋ ਖਿੱਚ ਹੋ ਰਹੀ ਹੈ, ਰੋਣ ਲੱਗ ਪਈ ਹੈ।
ਹਨਾ? ਆ ਜਾ ਆ ਜਾ।
ਚੱਲ ਉੱਥੇ ਖਿੱਚਦੇ ਆ।
ਚਲੋ ਚਲੋ, ਮੈਂ ਗੱਡੀ ਲੈ ਕੇ ਆਉਣਾ ਉਧਰੋਂ।
ਇੱਧਰ ਦੇਖੋ ਦੁਸਹਿਰੇ ਦੀਆਂ ਰੌਣਕਾਂ। ਇਹ ਜੱਸੀ ਹਨੂਮਾਨ ਆ ਨਾ, ਏਦਾਂ ਕਹਿੰਦੇ ਆ ਨਾ ਹਨੂਮਾਨ ਜੀ ਆਉਂਦੇ ਆ ਘਰ ਘਰ,
ਹਾਂਜੀ।
ਅੱਛਾ,
ਏਦਾਂ ਬਣੇ ਹੁੰਦੇ ਆ।
ਮੈਂ ਪਹਿਲੀ ਵਾਰ ਵੇਖ ਰਿਹਾ ਇਹ।
ਵਾਹ, ਏਦਾਂ ਬਹੁਤ ਸਾਰੇ ਹੁੰਦੇ ਆ, ਲੋਕੀ ਆਪਣੇ ਘਰਾਂ 'ਚ ਸੱਦਦੇ ਆ।
ਹਾਂ
ਆਪਾਂ ਪਿੱਛੇ ਵੀ ਦੇਖੇ ਸੀ ਨਾ ਦੋ ਤਿੰਨ ਥਾਵਾਂ ਤੇ, ਏਦਾਂ ਹੀ ਆ, ਸਾਰੇ ਆਪਣੇ ਘਰਾਂ 'ਚ ਬੁਲਾ ਰਹੇ ਇਹਨਾਂ ਨੂੰ।
ਜੀ, ਸਹੀ ਹੈ।
ਕਾਫੀ ਜ਼ਿਆਦਾ ਹੁੰਦੇ ਨੇ। ਤੁਸੀਂ ਕਿੰਨੇ ਕਹਿੰਦੇ ਸੀਗੇ?
ਇਹ ਲਗਭਗ ਜੀ ਦੋ ਸੌ ਤੋਂ ਉੱਪਰ ਹੀ ਜਾਂਦੇ ਜੀ ਹਰੇਕ ਸਾਲ।
ਅੱਛਾ, ਦੋ ਸੌ ਤੋਂ ਉੱਪਰ ਆ।
ਹਾਂਜੀ ਹਾਂਜੀ
ਦੋ ਸੌ ਤੋਂ ਉੱਪਰ ਜਥੇ ਆ ਇਦਾਂ ਦੇ ਕਹਿੰਦਾ ਇਹ।
ਤੇ ਸ਼ਹਿਰ 'ਚ ਦੇਖ ਲਓ ਕਿੰਨੇ ਘਰ ਆ, ਤੇ ਸਾਰੇ ਲਗਭਗ ਆਪਣੇ ਘਰਾਂ 'ਚ ਬੁਲਾਉਂਦੇ ਆ।
ਅੱਛਾ, ਵੀ ਅੱਜ ਸਾਡੇ ਪੜਾਅ ਆਉਣ ਕਰਿਓ, ਜਾਂ ਜਾਂ ਮਤਲਬ ਉਹ ਥੋੜੇ ਮਿੰਟਾਂ ਲਈ ਆਉਂਦੇ ਹੋਣੇ ਆ, ਕਿਉਂਕਿ ਅਗਲੇ ਘਰਾਂ 'ਚ
ਹਾਂਜੀ ਹਾਂਜੀ, ਘੰਟਾ ਕੁ ਤਾਂ ਲੱਗਦਾ ਹੀ ਹੋਣਾ, ਘੰਟਾ ਕੁ।
ਹਾਂਜੀ। ਘਰੇ ਸੱਦ ਕੇ ਇਹਨਾਂ ਦੀ ਪੂਜਾ ਕਰੀ ਜਾਂਦੀ ਆ।
ਰੋਜ਼ਾਨਾ ਇੱਕ ਘਰ 'ਚ ਜਾਣਾ ਕਿ ਕਈਆਂ 'ਚ ਆ ਆਉਂਦੇ ਆ?
ਇਹ ਭਾਈ ਜਿੱਦਾਂ ਘਰ ਪਹਿਲਾਂ ਬੁਕਿੰਗ ਇਹਨਾਂ ਨੂੰ ਕਰਾਉਣੀ ਪੈਂਦੀ ਆ।
ਅੱਛਾ, ਬੁਕਿੰਗ ਕਰਾਉਂਦੇ ਆ,
ਹਾਂਜੀ ਹਾਂ
ਵੀ ਅੱਜ ਇੱਥੇ ਆਉਣਗੇ, ਅੱਜ ਇੱਥੇ ਆਉਣਗੇ।
ਠੀਕ ਆ। ਚਰਨ ਪਾਉਂਦੇ ਆ।
ਹਾਂਜੀ।
ਭੰਗੀ ਚੋ ਵਾਲੇ ਰੋਡ ਦੇ ਉੱਤੇ ਆ ਗਏ ਆਪਾਂ, ਤੇ ਇੱਥੇ ਵੀ ਆ ਵੱਜਦੀਆਂ ਲੇਜ਼ਰਾਂ ਜੀਆਂ, ਮਤਲਬ ਇੱਥੇ ਵੀ ਇੱਕ ਜਥਾ ਆ ਰਿਹਾ। ਹਾਂ, ਲੈ ਡੀਜੇ ਵੀ ਚੱਲਦਾ ਹੈ।
ਪਟਾਕੇ ਵੀ ਚੱਲਣ ਡਏ ਆ।
ਇਹ ਭਗਵਾਨ ਰਾਮ ਦੀ ਫੌਜ ਆ, ਜਿਹਨੂੰ ਫਿਰ ਸੰਗਤ ਆਪਣੇ ਘਰਾਂ ਦੇ ਵਿੱਚ ਚਰਨ ਪਾਉਣ ਲਈ, ਫੇਰਾ ਪਾਉਣ ਲਈ ਸੱਦਦੀ ਆ। ਉਹ ਹਰੇਕ ਧਰਮ ਦੀ ਆਪੋ ਆਪਣੀ ਮਾਨਤਾ ਹੁੰਦੀ ਆ। ਵਾਹ ਜੀ ਵਾਹ, ਇਹਨਾਂ ਨੇ ਤਾਂ ਬੜਾ ਵਧੀਆ ਬਣਾਇਆ ਮਾਹੌਲ।
ਆਹ ਇੱਧਰ ਵੀ ਕੁਝ ਬਣਿਆ।
ਹਾਂ, ਉਹ ਕਾਲ ਹੋਣਾ ਮੈਨੂੰ ਲੱਗਦਾ।
ਭੈਰੋ ਬਾਬਾ ਬਣੇ।
ਭੈਰੋ ਭੈਰੋ ਬਾਬਾ, ਠੀਕ ਹੈ।
ਭੈਰੋ।
ਕਿਉਂਕਿ ਆਪਣੇ ਪਿੰਡਾਂ 'ਚ ਤਾਂ ਇਹ ਘੱਟ ਹੀ ਹੁੰਦੇ, ਕਦੇ ਕਦੇ ਮੈਂ ਪਹਿਲਾਂ ਨਿੱਕੇ ਹੁੰਦਿਆਂ ਵੇਖਿਆ ਸੀ, ਪਰ ਸ਼ਹਿਰਾਂ ਦੇ ਵਿੱਚ ਜਿਹੜਾ Dusehra ਜਾਂ ਇਦਾਂ ਦੇ ਤਿਉਹਾਰ ਆ, ਇਹ ਵੇਖਣ ਦਾ ਇੱਕ ਵੱਖਰਾ ਆਨੰਦ ਹੁੰਦਾ।
ਹਾਂਜੀ ਹਾਂਜੀ, ਸ਼ਹਿਰਾਂ 'ਚ ਰੌਣਕਾਂ ਹੁੰਦੀਆਂ ਨਾ ਜ਼ਿਆਦਾ ਫਿਰ,
ਇਹ Hoshiarpur ਚ ਹਰੇਕ ਸਾਲ ਇਹ ਤਕਰੀਬਨ ਬਾਈ ਨਿਕਲਦੇ ਆ।
ਹਾਂ
ਇਸੇ ਲਈ ਤਾਂ ਹੁਸ਼ਿਆਰਪੁਰ ਦਾ ਫਿਰ Dusehra ਮੰਨਿਆ ਜਾਂਦਾ ਨਾ ਜ਼ਿਆਦਾ।
ਹਾਂ, ਤਾਂਹੀਓ ਆਪਾਂ ਨੂੰ ਸੀ ਵੀ ਐਤਕੀ ਹੁਸ਼ਿਆਰਪੁਰ ਦਾ Dusehra ਵੇਖ ਕੇ ਆਉਂਦੇ ਆ।
ਹਾਂਜੀ।
ਇਹ ਅੱਜ ਰਾਤ ਹੀ ਕਰਨਗੇ, ਕੱਲ ਨੂੰ ਤਾਂ ਨਹੀਂ ਕਰਨਗੇ? ਕੱਲ ਨੂੰ Dusehra, ਕੱਲ ਨੂੰ ਵੀ ਚੱਲੂਗਾ।
ਇੰਨੀ ਕੱਲ੍ਹ ਨੂੰ ਵੀ ਚੱਲਣਾ ਜੀ। ਹਾਂਜੀ, ਇੱਥੇ ਵੀ ਭਗਵਾਨ ਰਾਮ ਜੀ ਨੂੰ ਲਿਆਉਂਦੇ ਆ ਇੱਥੇ ਮੈਦਾਨ 'ਚ, ਵੀ ਉਹਨਾਂ ਨੂੰ ਆਵੇ ਪੂਜਾ ਕਰਦੇ ਆ।
ਠੀਕ ਹੈ, ਸਹੀ ਹੈ। ਹਾਂ ਹਾਂ, ਭੰਗੀ ਚੌਕ ਦੇ ਵਿੱਚ ਅਸੀਂ ਆ ਗਏ ਆ ਤੇ ਇੱਥੇ ਗੱਡੀਆਂ ਹੀ ਗੱਡੀਆਂ, ਗੱਡੀ ਪਾਰਕ ਕਰਤੀ ਆ ਤੇ ਇਸ ਚੌਕ ਦੇ ਅੰਦਰ ਹੀ ਪਾਰਕਿੰਗ ਦਾ ਪੂਰਾ ਪ੍ਰਬੰਧ ਹੋਇਆ ਪਿਆ। ਤੇ ਉਹ ਪਿਛਲੇ ਪਾਸੇ ਲਾਈਟਾਂ ਜਗ ਰਹੀਆਂ ਤੇ ਆਹ ਇੱਧਰਲੇ ਪਾਸੇ ਸਟੇਜ ਆ ਮੇਨ ਜਿਹੜੀ ਚੱਲਣੀ ਆ। ਇਹਦੇ ਤੇ ਹੁਣ ਮੈਨੂੰ ਲੱਗਦਾ ਰਾਮਲੀਲਾ ਚੱਲ ਰਹੀ ਆ। ਆਹ ਐਂਟਰੀ ਆ ਇੱਥੋਂ ਦੀ।
ਭੰਗੀ ਚੋ ਅੱਜ ਪੂਰਾ ਸਜਿਆ ਪਿਆ ਆ। ਵੈਸੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿੰਦੇ ਆ ਕਿ ਭੰਗੀ ਚੋ ਬਰਸਾਤੀ ਚੋ ਆ, ਜਦੋਂ ਮੀਂਹ ਪੈਂਦੇ ਉਦੋਂ ਇਹਦੇ 'ਚ ਪਾਣੀ ਭਰਦਾ ਆ, ਵੈਸੇ ਸੁੱਕਾ ਹੀ ਹੁੰਦਾ ਆ। ਜਦੋਂ ਪਿਛਲੀ ਵਾਰ ਮੀਂਹਾਂ 'ਚ ਆਏ ਸੀਗੇ ਤੇ ਉਦੋਂ ਕਾਫੀ ਇੱਥੇ ਪਾਣੀ ਦੇਖਣ ਨੂੰ ਮਿਲ,
ਪੂਰਾ ਭਰਿਆ ਪਿਆ ਸੀ ਇਹ, ਅੱਜ ਵੀ ਭਰਿਆ ਪਿਆ ਹੀ ਆ, ਪਰ ਉਦੋਂ ਪਾਣੀ ਨਾਲ ਸੀ, ਅੱਜ ਲੋਕਾਂ ਨਾਲ ਆ।
ਅੱਜ ਲੋਕਾਂ ਨਾਲ
ਉਹ ਚੰਡੋਲ ਚੱਲਣ ਡਿਆ ਉਧਰ,
ਲਾਈਟਾਂ ਹੀ ਲਾਈਟਾਂ। ਹੂੰ, ਪੂਰਾ ਭਰਿਆ ਪਿਆ ਦੇਖੋ ਤਾਂ ਮੇਲਾ।
ਰੇੜੀਆਂ ਰੂੜੀਆਂ ਲੱਗੀਆਂ ਖਾਣ ਪਾਣ ਵਾਲੀਆਂ। ਉਹ ਜੱਸੀ ਬਾਜ਼ਾਰ ਦੂਸਰਾ ਨਹੀਂ ਹੁੰਦਾ ਇੱਥੇ ਸਮਾਨ ਖਰੀਦੋ ਫਰੋਖਤ ਵਾਲਾ ਜਿੱਦਾਂ? ਅੱਛਾ, ਬਾਹਰ ਹੋਣਾ। ਇੱਥੇ ਆ ਕੇ ਪਤਾ ਲੱਗਦਾ ਹੁਣ ਵੀ ਆਪਾਂ ਮੇਲੇ 'ਚ ਆਏ ਆ। ਮੇਲੇ 'ਚ ਬਹੁਤ ਜ਼ਿਆਦਾ ਰਸ਼ ਆ, ਇਸ ਕਰਕੇ ਅਸੀਂ ਮਨਪ੍ਰੀਤ ਹੁਣਾਂ ਨੂੰ ਬਾਹਰ ਹੀ ਉੱਥੇ ਛੱਡ ਆਂਦਾ ਇਸ ਪਿੜ ਦੇ ਵਿੱਚ ਵੜਨ ਤੋਂ ਪਹਿਲਾਂ। ਫਿਰ ਜੱਸੀ ਤੇ ਬਾਈ ਇੰਦਰਪ੍ਰੀਤ ਅਸੀਂ ਤਿੰਨੇ ਜਾਣੇ ਆ ਗਏ, ਅਸੀਂ ਕਿਹਾ ਚਲੋ ਅੰਦਰ ਜਾ ਕੇ ਗੇੜਾ ਦੇ ਕੇ ਆਉਨੇ ਆ।
ਹਾਂਜੀ।
ਤੇ ਅੰਦਰ ਤਾਂ ਬੜਾ ਲੈਟੋ ਲੈਟੀ ਹੋਇਆ ਪਿਆ ਕੰਮ।
ਊਠ ਵੀ ਲਈ ਫਿਰਦੇ ਜੱਸੀ ਵਿੱਚ ਹੀ।
ਹਾਂਜੀ ਭਾਜੀ।
ਇਹ ਕਿੰਨੇ ਦਿਨਾਂ ਦਾ ਮੇਲਾ ਲੱਗਾ ਪਿਆ ਜੱਸੀ ਏਦਾਂ?
ਇਹ ਭਾਜੀ ਲਗਭਗ ਹਫ਼ਤਾ ਦਸ ਦਿਨ ਪਹਿਲਾਂ ਸ਼ੁਰੂ ਹੋ ਜਾਂਦਾ।
ਅੱਛਾ,
ਹਾਂਜੀ, ਤੇ ਕੱਲ੍ਹ ਨੂੰ ਜਿੱਦਾਂ ਦੁਸਹਿਰੇ ਦਾ ਆਖਰੀ ਦਿਨ ਆ, ਤੇ ਉਸ ਤੋਂ ਬਾਅਦ ਵੀ ਲਗਭਗ ਤਿੰਨ ਚਾਰ ਦਿਨ ਚੱਲਣਾ ਮੇਲਾ ਜੀ ਹੋਰ।
ਹਾਲੇ ਫੇਰ ਦੋ ਚਾਰ ਦਿਨ ਹੋਰ ਵੀ ਬਾਅਦ ਚ ਵੀ ਚੱਲਦਾ ਰਹੂਗਾ। ਚੱਲਣਾ। ਹਾਂ ਸਹੀ ਹੈ। ਉਧਰ ਜਵਾਕਾਂ ਵਾਲਾ ਮਿੱਕੀ ਮਾਊਸ ਜਿਹਾ ਜਿੱਥੇ ਹਵਾ ਭਰੀ ਹੁੰਦੀ ਉਹ ਤੇ ਟੱਪਣ ਦੇ ਨਿਆਣੇ ਉਹ ਉਹਦੇ। ਇੱਧਰ ਸਾਰਾ ਝੂਲਿਆਂ ਵਾਲਾ ਸਿਸਟਮ ਹੀ ਆ। ਕਿਆ ਬਾਤ ਆ। ਇਹਦੇ ਅੰਦਰ ਹੀ ਛੋਟੀਆਂ ਛੋਟੀਆਂ ਗਲੀਆਂ ਬਣਾ ਕੇ ਬਾਜ਼ਾਰ ਬਣਾਏ ਹੋਏ ਨੇ ਤੇ ਵਿੱਚ ਬਹੁਤ ਸਾਰਾ ਸਮਾਨ ਆ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਨੇ ਆ, ਮਸਾਲੇ ਮਸੂਲੇ ਆ ਗਏ ਇੱਧਰ, ਆ ਮੋਬਾਈਲਾਂ ਦੇ ਕਵਰ, ਮਤਲਬ ਇੱਕ ਤਰ੍ਹਾਂ ਦੀ ਵੈਰਾਈਟੀ ਨਹੀਂ ਆ, ਬਹੁਤ ਕੁਛ ਆ, ਤਰ੍ਹਾਂ ਤਰ੍ਹਾਂ ਦਾ ਸਮਾਨ ਆ ਇੱਥੇ।
ਆਹ ਦੇਖ ਲਾ ਇਹਦਾ ਵੀ ਕੀ ਕੁਛ ਹੈ ਨਾ ਭੈਣ ਚੋ।
ਵੀ ਇੱਕ ਤਰ੍ਹਾਂ ਤੁਸੀਂ ਇਹ ਸਮਝ ਲਓ ਵੀ ਕਿਸੇ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਹੀ ਵੜ ਗਏ ਹੋ, ਜਿੱਥੇ ਭਾਂਤ ਭਾਂਤ ਦੀਆਂ ਦੁਕਾਨਾਂ ਹੁੰਦੀਆਂ ਤੇ ਉਹਨਾਂ ਤੋਂ ਭਾਂਤ ਭਾਂਤ ਦੀਆਂ ਸ਼ੈਆਂ ਮਿਲਦੀਆਂ। ਹਾਂ ਸਹੀ ਆ।
ਇੱਧਰ ਮੋਬਾਈਲ ਕਵਰ।
ਚੱਲੀਏ ਬਾਹਰ ਨੂੰ ਫਿਰ।
ਹਾਂਜੀ ਚਲੋ ਜੀ।
ਆਪਣੇ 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 ਲਈ ਹੈ ਨਹੀਂ ਕੁਛ ਇੱਥੇ, ਆਪਣੇ ਮਤਲਬ ਦਾ।
ਕਿਉਂਕਿ ਮੇਲਾ ਭਾਜੀ ਹੁਣ ਐ ਨਾ ਭਰ ਚੁੱਕਾ, ਕੱਲ੍ਹ ਨੂੰ ਇਸ ਤੋਂ ਜ਼ਿਆਦਾ ਰਸ਼ ਹੋਰ ਹੋ ਜਾਣਾ ਭਾਜੀ ਇੱਥੇ।
ਹਾਂ ਬਿਲਕੁਲ ਸਹੀ ਆ। ਆ ਬੀਬੀਆਂ ਦਾ ਮਹਿਕਮਾ ਆ ਗਿਆ ਇੱਧਰ ਸਾਰਾ। ਇੱਧਰ ਨੂੰ ਨਿਕਲੀਏ ਬਾਹਰ ਨੂੰ ਨਾ, ਆਇਓ।
ਹਾਂਜੀ ਹਾਂਜੀ।
ਆਹ ਕੱਲਾ ਪੰਡਾਲ ਖਾਣ ਪੀਣ ਵਾਲੇ ਸਮਾਨ ਦਾ ਹੀ ਆ, ਇਹਦੇ 'ਚ ਵੱਖ-ਵੱਖ ਫੂਡ ਸਟਾਲਾਂ ਲੱਗੀਆਂ ਹੋਈਆਂ। ਆਜੋ ਅੱਗੇ ਨੂੰ ਚੱਲਦੇ ਆਂ। ਐ ਮੈਨੂੰ ਲੱਗਦਾ ਸਾਰੇ ਬੰਦਿਆਂ ਨੇ ਆਪਣੀਆਂ ਵੱਖਰੋ ਵੱਖਰੀਆਂ ਇੱਥੇ ਸਟਾਲਾਂ ਲੈ ਲਈਆਂ ਨਾ।
ਇਹ ਬਿਲਕੁਲ ਹਾਂਜੀ, ਬਿਲਕੁਲ ਸਾਰੇ ਅਲੱਗ-ਅਲੱਗ ਸਟਾਲ ਲੱਗੇ ਹੋਏ ਆ ਤੇ ਆਪਣੇ ਆਪਣੇ ਸਾਰੇ ਇੰਜੋਏ ਕਰ ਰਹੇ ਆ ਜੀ।
ਇਹ ਉਸੇ ਤਰ੍ਹਾਂ ਹੀ ਆ ਜਿਵੇਂ ਵਿਆਹ ਸ਼ਾਦੀ ਦੇ ਵਿੱਚ ਸਟਾਲ ਲੱਗਾ ਹੁੰਦਾ, ਪੰਡਾਲ ਲੱਗਾ ਹੁੰਦਾ, ਪਰ ਇੱਥੇ ਫਰਕ ਇੰਨਾ ਵਾ ਵੀ ਤੁਹਾਨੂੰ ਪੈਸੇ ਦੇ ਕੇ ਖਾਣਾ ਪੈਣਾ,
ਬਿਲਕੁਲ ਸਹੀ ਗੱਲ। ਹਾਂਜੀ, ਉੱਥੇ ਵਿਆਹ 'ਚ ਜਿਹੜਾ ਹੁੰਦਾ ਉਹ ਥੋੜਾ ਜਿਹਾ ਫ੍ਰੀ ਵਾਲਾ ਮਾਹੌਲ ਹੁੰਦਾ।
ਫ੍ਰੀ ਵਾਲਾ ਮਾਹੌਲ ਹੁੰਦਾ। ਇੱਥੇ ਤੁਹਾਨੂੰ ਪੈਸੇ ਦੇ ਕੇ ਫੇਰ ਮਿਲੂਗਾ ਸਮਾਨ।
ਹਾਂਜੀ।
ਇੱਥੇ ਮੌਤ ਦਾ ਖੂਹ ਆ ਜਿਹਦੇ ਤੇ ਮੋਟਰਸਾਈਕਲ ਚੱਲ ਰਹੇ, ਭੂਤ ਬੰਗਲਾ। ਉਹ ਜੱਸੀ ਯਾਦ ਨਹੀਂ ਖੇਡਣਾ ਆਹ ਆਈਟਮ, ਇਹਦੇ 'ਚ ਆ ਰਿੰਗ ਸਿੱਟੀ ਦੇ ਆ, ਫਿਰ ਆ ਸਮਾਨ ਮਿਲੂਗਾ।
ਇਹ ਹੁੰਦਾ ਭਾਜੀ ਰਿੰਗ ਦਾ ਸਿਸਟਮ ਹੀ ਆ। ਹਾਂ, ਉਹ ਵਿੱਚ ਰੱਖੀ ਬਾਬਾ ਰਾਮਦੇਵ ਦੀ ਦਾਤਣ।
ਆ ਜਾ ਫੇਰ ਚੱਲੀਏ, ਫੇਰ ਨਹੀਂ ਫਾਇਦਾ।
ਚਲੋ ਜੀ,
ਉਹ ਆ ਸਾਰਾ ਨਿਆਣੇ ਵਾਲਾ ਮਹਿਕਮਾ ਹੀ ਆ ਗਿਆ ਇੱਧਰ।
ਸਹੀ ਗੱਲ ਆ ਜੀ ਆਇਆਂ ਨੂੰ, ਸਹੀ ਗੱਲ ਆ।
ਅੱਗੇ ਨੂੰ ਚੱਲਦੇ ਆ ਇੱਧਰ ਨਿਆਣੇ ਵਾਲੇ।
ਨਿੱਕੇ ਜਵਾਕਾਂ ਨੂੰ ਝੂਟੇ ਦਿੰਦੇ ਇੱਥੇ, ਨਿੱਕੇ ਜਵਾਕਾਂ ਵਾਲੇ ਝੂਟੇ ਹੀ ਆ ਇਹ।
ਇਹ ਸਾਰੇ ਬਿਲਕੁਲ ਛੋਟੇ ਬੱਚੇ ਪੂਰੇ ਖੁਸ਼ ਤਾਂ ਇੰਜੋਏ ਕਰ ਰਹੇ ਆ ਭਾਜੀ।
ਇੱਥੇ ਜਵਾਕਾਂ ਵਾਲੀ ਬੋਟਿੰਗ ਆ ਵੀ ਕਿੰਨਾ ਵਧੀਆ ਸਿਸਟਮ ਕੀਤਾ ਵੀ ਐਡਾ ਵੱਡਾ ਇਹਨਾਂ ਨੇ ਪੂਲ ਹਵਾ ਵਾਲਾ ਜਿਹੜਾ ਹੁੰਦਾ, ਹਵਾ ਭਰ ਕੇ ਉਹਦੇ 'ਚ, ਕਿਉਂਕਿ ਵਨ ਪੀਸ ਹੀ ਹੋਣਾ ਪੂਰਾ, ਆਲੇ ਦੁਆਲੇ ਇਹਦੇ ਕੰਧਾਂ ਹੈਗੀਆਂ ਤੇ ਉਹ 'ਚ ਪਾਣੀ ਭਰ ਲਿਆ ਤੇ ਫਿਰ ਜਵਾਕ ਪੈਡਲ ਮਾਰ ਮਾਰ ਕੇ ਵਿੱਚ ਬੋਟਿੰਗ ਕਰ ਰਹੇ ਆ।
ਬੱਚੇ ਪੂਰੇ ਇੰਜੋਏ ਕਰ ਰਹੇ ਆ ਨਾ ਭਾਜੀ।
ਹੋਰ ਆ ਬਾਹਰ ਘਰ ਦੇ ਖੜੇ ਇਹਨਾਂ ਦੇ, ਕਮਾਲ ਕੀਤੀ ਪਈ ਆ ਯਾਰ। ਆ ਪੂਲ ਵਾਲਾ ਸਿਸਟਮ ਮੈਂ ਪਹਿਲੀ ਵਾਰ ਵੇਖਿਆ, ਜਵਾਕ ਜਿਹਦੇ 'ਚ ਆ ਬੋਟਿੰਗ ਕਰਨ ਡਏ ਆ, ਨਹੀਂ ਤੇ ਬਾਕੀ ਚੀਜ਼ਾਂ ਤਾਂ ਤਕਰੀਬਨ ਵੇਖੀਆਂ ਪਈਆਂ ਹੀ ਆ।
ਅੱਛਾ ਜੀ,
ਉਹਨੇ ਪਲਟੀ ਮਾਰ ਦੇਣੀ।
ਆਹ ਵੇਖ ਤੂੰ ਆਉਂਦਾ ਉੜਦਾ ਇਧਰੋਂ, ਇਹ ਵੀ ਨਿਆਣਿਆਂ ਵਾਲਾ ਹੀ ਆ,
ਬਿਲਕੁਲ ਨਾਲੇ ਇੱਕ ਪਾਸੇ ਇਹਦਾ ਮੂੰਹ, ਦੂਜੇ ਪਾਸੇ ਇਹਦੀ ਪੂੰਛ ਦੇਖ।
ਵਿੱਚ ਬੈਠੇ ਆ ਨਿਆਣੇ, ਘਰ ਦੇ ਬੈਠੇ ਨਿਆਣਿਆਂ ਨੂੰ ਲੈ ਕੇ।
ਨਿਆਣੇ ਵੀ ਬੈਠੇ ਤਾਂ ਸਿਆਣੇ ਵੀ ਵਿੱਚ ਹੀ ਬੈਠੇ ਆ।
ਆਹੋ,
ਚਲੋ।
ਮੇਲੇ ਵੱਲੋਂ ਅਸੀਂ ਫਿਰ ਵਾਪਸ ਇੱਧਰ ਨੂੰ ਆ ਗਏ ਆ ਜਿੱਧਰ ਸਟੇਜ ਆ, ਇੱਧਰ ਹੀ ਪਾਰਕਿੰਗ ਆ। ਅਸੀਂ ਹੁਣ ਮਤਲਬ ਵਾਪਸ ਜਾਣ ਵਾਲੇ ਆ।
ਹਾਂਜੀ, ਤੁਹਾਡੇ ਆਉਣ ਜਦੋਂ ਉੱਧਰ ਗਏ ਸੀ ਤੁਸੀਂ ਤੇ ਮਾਸੀ ਨੇ ਅਨਹਦ ਨੂੰ ਆਹ ਤੇ ਮੈਨੂੰ ਆਹ ਲੈ ਦਿੱਤਾ ਵਾ।
ਹਾਂ, ਆਹ ਵਧੀਆ ਚੀਜ਼ਾਂ ਮਤਲਬ ਸੋਹਣੀ, ਮਤਲਬ ਨਿੱਕੇ ਹੁੰਦਿਆਂ ਤੋਂ ਆਪਾਂ ਇਦਾਂ ਦੀਆਂ ਚੀਜ਼ਾਂ ਵੇਖਦੇ ਆਏ ਆ, ਹੁਣ ਤਾਂ ਸਾਰਾ ਕੁਝ ਇਲੈਕਟ੍ਰੋਨਿਕ ਹੋ ਗਿਆ, ਪਰ ਆ ਵਧੀਆ ਲੱਗਦੀਆਂ ਹੱਥ ਨਾਲ ਬਣੀਆਂ ਚੀਜ਼ਾਂ ਵੀ।
ਸੋਹਣਾ ਨਾ। ਹਾਂਜੀ, ਇਹ ਇਹ ਬੀਬੀਆਂ ਘਰੇ ਬਣਾ ਲੈਂਦੀਆਂ ਹੁੰਦੀਆਂ ਸੀ ਅੱਗੇ।
ਹਾਂ, ਸੋਹਣੀਆਂ ਨੇ।
ਹਾਂਜੀ।
ਬਾਕੀ ਸਵੇਰ ਨੂੰ ਰਾਵਣ ਹੋਣੀ ਵੇਖਾਂਗੇ, ਹਾਲੇ ਤਾਂ ਉਹ ਆਰਾਮ ਕਰਨ ਡੇ, ਉਹ ਲਿਟੇ ਪਏ ਆ, ਤੇ ਕੱਲ ਨੂੰ ਇਹਨਾਂ ਨੂੰ ਸਾੜਨਾ ਤੇ ਫਿਰ ਕੱਲ ਨੂੰ ਆਪਾਂ ਆ ਕੇ ਵੇਖਦੇ ਆ। ਤੇ ਫਿਲਹਾਲ ਅੱਜ ਦੇ ਲਈ ਇਹ ਵਧੀਆ ਸੀ ਮੇਲਾ, ਵੇਖ ਕੇ ਚੰਗਾ ਲੱਗਾ ਸਾਨੂੰ।
ਹਾਂਜੀ। ਹੂੰ, ਪਹਿਲੀ ਵਾਰ ਦੇਖਿਆ ਨਾ ਤੁਸੀਂ ਤੇ ਮੈਂ।
ਮੈਂ ਪਹਿਲੀ ਵਾਰ ਮਤਲਬ ਇੱਕ ਦਿਨ ਪਹਿਲਾਂ ਜਾਂ ਜੱਸੀ ਜਿਵੇਂ ਕਹਿੰਦਾ ਵੀ ਹਫਤਾ ਪਹਿਲਾਂ ਹੀ ਇਹ ਲੱਗਾ ਪਿਆ, ਰਸ਼ ਪਿਆ।
ਇੱਥੇ ਤਾਂ ਕਾਫੀ ਦਿਨ ਚੱਲਦਾ, ਹਾਂਜੀ।
ਸੇਮ ਡੇ ਵਾਲਾ ਤਾਂ ਵੇਖਿਆ ਹੀ ਆਪਾਂ ਤੇ, ਪਰ ਆਹ ਪਹਿਲੀ ਵਾਰ ਵੇਖ ਰਹੇ ਹਾਂ।
ਹੂੰ।
ਬਾਕੀ ਕੱਲ ਨੂੰ ਫੇਰ ਵੇਖਦੇ ਹਾਂ, ਕੱਲ ਨੂੰ ਮੈਨੂੰ ਲੱਗਦਾ ਇਦੋਂ ਵੀ ਜ਼ਿਆਦਾ ਰੌਣਕ ਹੋਊਗੀ।
ਹਾਂਜੀ। ਮੈਂ ਤੇ ਕਈ ਵਾਰ ਵੇਖਿਆ ਹੁਸ਼ਿਆਰਪੁਰ ਦਾ ਦੁਸਹਿਰਾ।
ਤੇ ਠੀਕ ਆ ਜੀ, ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਕੱਲ ਮਿਲਦੇ ਹਾਂ।
ਤੇ ਹੁਣ ਆਪਾਂ ਫਿਰ ਅਗਲੀ ਵੀਡੀਓ 'ਚ ਮਿਲਦੇ ਆਂ, ਵੇਖਦੇ ਰਹੋ walk with Turna.
Walk with Turna.